ਆਹ ਵੇਖੋ ਬਾਈ ਜੀ ਵੀਡੀਓ। ਅੱਜ ਕੱਲ੍ਹ ਬਾਈ ਜੀ ਇਨਸਾਨਾਂ 'ਤੇ ਦੇਖੋ ਬਾਈ ਜੀ ਬਹੁਤ ਹੀ ਘੱਟ ਹੀ ਭਰੋਸਾ ਹੋ ਰਿਹਾ। ਬਾਕੀ ਆਹ ਦੇਖੋ, ਫੌਜੀ ਡਰੈਸ ਦੇ ਵਿੱਚ ਇੱਕ ਇਹ ਵੀਰ ਆਇਆ, ਇਹਨੇ ਆਪਦੀ ਬੱਚੀ ਲਈ ਦੇਖੋ ਬਾਈ ਜੀ ਇਹ ਤੋਂ ਕੁਛ ਲਿਆ। ਦੇਖੋ ਬਾਈ ਜੀ, ਆਹ ਹੈ ਦੁਕਾਨਦਾਰ ਕਾਰੋਬਾਰੀ ਬਾਈ ਜੀ, ਦੇਖਦੇ ਜਾਇਓ ਇਹ ਕੀ ਕਰਨਗੇ। ਦੇਖੋ ਇਸ ਬੱਚੀ ਨੂੰ ਇਹਨੇ ਇਹ ਮੰਗ ਰਹੀ ਹੈ ਵੀ ਉਹ ਲੈਣੀ ਆ ਮੈਂ ਫਰੂਟੀ ਜੀ। ਦੇਖੋ ਬਾਈ ਜੀ, ਆਹ ਲਓ, ਇਹ ਬਾਈ ਨੇ ਦੇਖੋ ਇਹਦੇ ਵਾਸਤੇ ਲੈ ਕੇ ਦੇਤੀ ਬਾਈ ਜੀ। ਉਹ ਬੱਚੀ ਦੇਖੋ, ਇਹ ਉਹ ਬੈਠ ਗਈ ਉੱਥੇ, ਮਤਲਬ ਕਿ ਪੀਣ ਲੱਗ ਗਈ ਬਾਈ ਜੀ। ਦੇਖਦੇ ਜਾਇਓ ਬਾਈ ਜੀ, ਅੱਜ ਕੱਲ੍ਹ ਦਾ ਸਮਾਂ ਬਹੁਤ ਹੀ ਭਿਆਨਕ ਹੈ, ਕੋਈ ਕਿਸੇ 'ਤੇ ਭਰੋਸਾ ਨਹੀਂ ਕਰਦਾ। ਜਿਹੜੇ ਤੁਹਾਡੇ ਲਈ ਹਰ ਵਕਤ ਬਾਰਡਰਾਂ 'ਤੇ ਮਰਦੇ ਆ, ਉਹਨਾਂ 'ਤੇ ਭਰੋਸਾ ਨਹੀਂ ਕਰਦੇ। ਬਾਕੀ ਆਹ ਵੀਡੀਓ ਦੇਖ ਕੇ ਦੱਸਿਓ ਬਾਈ ਜੀ ਕਿਵੇਂ ਲੱਗੀ। ਦੇਖੋ ਬਾਈ ਜੀ, ਇਹ ਫੋਨ ਆਇਆ, ਕੋਈ ਗੱਲਬਾਤ ਕੀਤੀ। ਬਾਕੀ ਉਹਨੂੰ ਕਹਿਣ ਲੱਗਾ, ਯਾਰ ਮੈਨੂੰ ਵੀ ਆਹ ਵੀ ਹੋਰ ਦੇ, ਆਹ ਪੈਪਸੀਆਂ ਜਿਹੀਆਂ ਕੱਢ ਕੇ ਕਹਿੰਦਾ। ਦੇਖੋ ਬਾਈ ਜੀ, ਬਾਕੀ ਵੀਡੀਓ ਪੂਰੀ ਦੇਖਿਓ ਐਂਡ ਤੱਕ ਵੀ ਇਹਦਾ ਐਂਡ ਕੀ ਹੋਣਾ। ਬਾਕੀ ਸਮਝਾਉਣ ਲਈ ਹੈ ਬਾਈ ਜੀ, ਅੱਜ ਕੱਲ੍ਹ ਕੋਈ ਭਰੋਸਾ ਹੈ ਵੀ ਨਹੀਂ, ਬਾਕੀ ਕਰਨਾ ਵੀ ਨਹੀਂ ਚਾਹੀਦਾ। ਅੱਜ ਕੱਲ੍ਹ ਲੁੱਟੂ ਯਾਰ ਵੀ ਬਹੁਤ ਨੇ। ਬਾਕੀ ਤੁਸੀਂ ਕੀ ਕਹੋਗੇ? ਇਹ ਦੁਕਾਨਦਾਰ ਵੀ ਆਪਣੀ ਜਗ੍ਹਾ ਸਹੀ ਹੈ, ਇਹ ਵੀਡੀਓ ਜਿਹਨੇ ਬਣਾਈ ਹੈ ਉਹ ਵੀ ਸਹੀ ਨੇ ਬਾਈ ਜੀ। ਹੋ ਰਿਹਾ ਇਹੋ ਜਿਹਾ ਕੁਛ। ਇਹ ਦੇਖੋ ਬਾਈ ਜੀ, ਇਹਨੇ ਆਹ ਕਢਾ ਲਈਆਂ ਪੈਪਸੀਆਂ ਜਿਹੀਆਂ। ਲਓ ਬਾਈ ਜੀ, ਦੇਖੋ ਬਾਈ ਜੀ, ਕਹਿੰਦਾ ਇਹ ਪਾ ਦੇ, ਪੈਕ ਕਰ ਦੇ। ਆਹ ਲਓ, ਉਹ ਬੰਦੇ ਨੇ ਆਪਦੇ, ਲਓ ਜੀ, ਚੱਕੋ, ਇਹ ਕੀਤੀਆਂ ਪੈਕ। ਉਹ ਕੁੜੀ ਨੂੰ ਉਹਨੇ ਦੇਖਿਆ ਵੀ ਪੀ ਲਈ ਬਾਈ ਪੁੱਤ, ਵੀ ਆ ਚੱਲੀਏ ਆਪਾਂ। ਚਲੋ ਬਾਈ ਜੀ, ਇਹ ਦੇਖੋ ਵੀ ਇਹ ਕਿੰਨੇ ਰੁਪਈਏ ਬਣ ਗਏ ਨੇ। ਇਹਨੂੰ ਪੁੱਛਿਆ, ਦੁਕਾਨਦਾਰ ਨੇ ਦੱਸਿਆ ਵੀ ਇੰਨੇ ਬਣ ਗਏ। ਉਹ ਜੇਬਾਂ ਜਿਹੀਆਂ ਫਰੋਲਣ ਲੱਗਿਆ। ਉਹ ਦੇਖੋ, ਪਰਸ ਤਾਂ ਬਾਈ ਜੀ ਇਹ ਘਰ ਹੀ ਭੁੱਲਿਆ। ਬਾਕੀ ਕਹਿੰਦਾ ਤੂੰ 5 ਮਿੰਟ 'ਚ ਮੈਂ ਤੈਨੂੰ ਇੱਥੇ ਵਾਪਸ ਦੇ ਜੂੰਗਾ, ਕੋਈ ਉਹ ਨਹੀਂ। ਪਰ ਨਹੀਂ, ਕਹਿੰਦਾ ਨਹੀਂ। ਉਹ ਦੇਖੋ, ਬੰਦੇ ਨੇ ਇਸ ਬੰਦੇ 'ਤੇ ਵਿਸ਼ਵਾਸ ਹੀ ਨਹੀਂ ਕੀਤਾ। ਬਾਕੀ ਬਾਈ ਜੀ, ਜਿਸ ਨੇ ਵੀਡੀਓ ਬਣਾਈ ਹੈ, ਪਰ ਅੱਜ ਕੱਲ੍ਹ ਵਿਸ਼ਵਾਸ ਕਰਨ ਦੇ ਯੋਗ ਹੈ ਨਹੀਂ ਦੁਨੀਆ। ਇਹ ਦੇਖੋ, ਉਹ ਕਹਿੰਦਾ ਇਹ ਕੁੜੀ ਨੂੰ ਇੱਥੇ ਛੱਡ ਜਾ। ਉਹ ਕਹਿੰਦਾ ਯਾਰ ਤੂੰ ਮੈਂ ਇੰਨਾ ਹੀ ਉਹ ਹੈ, ਕਹਿੰਦਾ ਮੈਂ ਮਤਲਬ ਕਿ ਆਰਮੀ 'ਚ ਹੈ ਵੀ ਤੈਨੂੰ ਮੇਰੇ 'ਤੇ ਭਰੋਸਾ ਨਹੀਂ ਹੈਗਾ। ਨਾ, ਕਹਿੰਦਾ ਜੀ ਨਹੀਂ। ਪਹਿਲੀ ਕਹਿੰਦਾ ਉਹਨੂੰ ਪਿਲਾ ਤੀ। ਕਹਿੰਦਾ ਉਹ ਦੇਖੋ, ਉਹ ਉੱਧਰੋਂ ਆਂਟੀ ਜੀ ਉੱਠੀ, ਉਹ ਕਹਿੰਦੀ ਤੈਨੂੰ ਭਰੋਸਾ ਹੀ ਨਹੀਂ, ਕਹਿੰਦੀ ਜਮੀਂ ਤੂੰ ਇਨਸਾਨ ਨਹੀਂ ਹੈਗਾ। ਸੱਚ ਵਿੱਚ ਬਾਈ ਜੀ, ਅੱਜ ਕੱਲ੍ਹ ਇਨਸਾਨੀਅਤ ਜਮਾਂ ਖਤਮ ਹੋਈ ਪਈ ਆ। ਉਹ ਦੇਖੋ, ਆਂਟੀ ਨੇ ਚੱਕੋ ਪੈਸੇ ਦੇ ਤੇ, ਕਹਿੰਦੀ ਲੈ ਫੜ, ਕਹਿੰਦੀ ਕਿੰਨੇ ਬਣਦੇ ਆ, ਲੈ ਇੰਨੇ ਬਣਦੇ ਆ, ਚੱਕ, ਕਹਿੰਦਾ ਵੀ ਤੂੰ ਲੈ। ਅਤੇ ਉਹ ਦੇਖੋ ਬਾਈ ਜੀ, ਇਹ ਇੱਥੋਂ ਸਮਾਨ ਲੈ ਕੇ ਇੱਥੋਂ ਚਲਾ ਗਿਆ। ਦੇਖੋ ਬਾਈ ਜੀ, ਅੱਜ ਕੱਲ੍ਹ ਜਮੀਂ ਕੋਈ ਕਿਸੇ 'ਤੇ ਭਰੋਸਾ ਨਹੀਂ ਕਰ ਰਿਹਾ। ਸੱਚ ਮੇਂ ਦੁਨੀਆ ਆਪਣੇ ਆਪ ਵਿੱਚ ਹੀ ਹੋ ਗਈ ਹੈ। ਬਾਕੀ ਤੁਸੀਂ ਕੀ ਕਹੋਗੇ? ਆ ਦੇਖੋ ਬਾਈ ਜੀ, ਇਹ ਥੋੜ੍ਹੇ ਟਾਈਮ 'ਚ ਹੀ, ਜ਼ਿਆਦਾ ਟਾਈਮ ਨਹੀਂ ਪਿਆ। ਇਹ ਦੇਖੋ, ਇਹ ਮੁੜਿਆ ਬਾਈ, ਦੇਖੋ, ਆ ਲਓ, ਵਾਪਸ ਦੇਣ ਆ ਗਿਆ ਪੈਸੇ। ਇਹ ਦੇਖੋ ਬਾਈ ਜੀ, ਲਓ, ਇਹਨੇ ਦੇਖਿਆ ਆ ਚਸ਼ਮੇ ਵਾਲਿਆਂ ਨੇ। ਬਾਈ ਜੀ, ਸੂਟ ਬੂਟ ਨਾਲ ਵੱਡਾ ਨਹੀਂ ਕੋਈ, ਦਿਲੋਂ ਇਮਾਨਦਾਰ ਹੋਣਾ ਚਾਹੀਦਾ। ਬਾਕੀ ਅੱਜ ਕੱਲ੍ਹ ਇਹੋ ਜਿਹੀਆਂ ਇਮਾਨਦਾਰੀਆਂ ਤਾਂ ਖਤਮ ਹੋਈ ਜਾ ਰਹੀਆਂ ਨੇ। ਬਾਈ ਜੀ, ਪੈਸੇ ਦੀ ਭੁੱਖ ਲੱਗੀ ਪਈ ਹੈ ਸਾਰਿਆਂ ਨੂੰ। ਆਹ ਦੇਖੋ, ਆ ਕੇ ਨੂੰ ਆਹ ਦੇਖ ਵੀ ਆਹ ਦੇ ਗਿਆ, ਦੇਖ। ਬਾਕੀ ਇਹਦੇ ਵਿੱਚ ਬਾਈ ਜੀ ਆਪਾਂ ਦੁਕਾਨਦਾਰ ਨੂੰ ਵੀ ਨਹੀਂ ਕਹਾਂਗੇ, ਉਹ ਵੀ ਆਪਣੀ ਜਗ੍ਹਾ ਸਹੀ ਆ। ਅੱਜ ਕੱਲ੍ਹ ਕੋਈ ਕਿਸੇ ਦਾ ਭਰੋਸਾ ਨਹੀਂ।